ਤੇ ਮਤਲਬ ਨਿੱਕੇ ਹੁੰਦੇ ਫੈਨ ਰਹੇ ਆ ਭੱਲਾ ਸਾਹਿਬ ਦੇ। ਮੇਰੀ ਇੱਕੋ ਹੀ ਮੁਲਾਕਾਤ ਹੋਈ ਉਹਨਾਂ ਨਾਲ ਤੇ ਇਹ ਗੱਲ ਲਈ ਕੁਝ ਸ਼ਬਦ ਹੈ ਨਹੀਂ ਗੇ ਭੱਲਾ ਸਾਹਿਬ।
ਜੱਸੀ ਭਾਜੀ, ਇੱਕ ਲਾਸਟ ਸਵਾਲ ਇਹ ਹੈ ਕਿ ਇੱਕ ਪੀੜ੍ਹੀ ਨੇ ਕੰਮ ਕੀਤਾ ਜਿਹੜੇ ਉਹਨਾਂ ਦੇ ਨਾਲ ਸੀਗੇ, ਇੱਕ ਪੀੜ੍ਹੀ ਤੁਹਾਡੇ ਵਾਲੀ ਹੈ।
ਹਾਂਜੀ ਜੀ।
ਭੱਲਾ ਸਾਹਿਬ ਮੈਨੂੰ ਲੱਗਦਾ ਮੇਹਰ ਮਿੱਤਲ ਜੀ ਤੋਂ ਬਾਅਦ ਉਹ ਕਾਮੇਡੀਅਨ ਕਲਾਕਾਰ ਨੇ ਜਿਨ੍ਹਾਂ ਨੂੰ ਲੈ ਕੇ ਸਕ੍ਰਿਪਟਾਂ ਲਿਖੀ ਜਾਂਦੀ ਰਹੀਆਂ ਨੇ, ਪਲੱਸ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸੈੱਟ ਤੇ।
ਜੀ।
ਗਿੱਪੀ ਭਾਜੀ ਕਹਿ ਕੇ ਗਏ ਕਿ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਡੇ ਕੋਈ ਐਸਾ ਬੰਦਾ ਬੈਠਾ।
ਨਹੀਂ, ਅਸੀਂ ਵੀ ਜਦੋਂ ਮੈਂ ਸਟਾਰਟ ਕੀਤਾ ਸੀ ਫਿਲਮਾਂ 'ਚ ਕੰਮ ਕਰਨਾ, ਮੇਰੀ ਪਹਿਲੀ ਫਿਲਮ ਮਿਸਟਰ ਮਿਸਿਸ ਫੋਰ ਟਵੰਟੀ ਭੱਲਾ ਸਾਹਿਬ ਨਾਲ ਹੀ ਸੀਗੀ। ਸੋ ਜਿਵੇਂ ਛੋਟੇ ਹੁੰਦੇ ਦੇਖਦੇ ਆਉਂਦੇ ਸੀ ਬਚਪਨ ਤੋਂ, ਸਾਨੂੰ ਸਕਰੀਨ 'ਤੇ ਹੀ ਦੇਖਿਆ ਸੀ, ਪਰ ਉਹ ਜਦੋਂ ਅਸੀਂ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਵਾਂ ਛੋਟਾ, ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ। ਸੋ ਮੇਰੀ ਪਹਿਲੀ ਫਿਲਮ ਸੀਗੀ, ਉਹਨਾਂ ਨਾਲ ਕੀਤੀ, ਉਸ ਤੋਂ ਬਾਅਦ ਵੀ ਬਹੁਤ ਕੰਮ ਕੀਤਾ, ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਨੂੰ। ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹਿ ਲਓ ਕਿ one of the great greatest comedian ਸੀਗੇ ਉਹ, ਐਕਟਰ ਸੀਗੇ ਜਿਨ੍ਹਾਂ ਨੇ ਬਹੁਤ ਤਗੜਾ ਤਗੜਾ ਕੰਮ ਕੀਤਾ।
ਇਹ ਬੜਾ ਔਖਾ ਬਿਲੀਵ ਹੈ ਕਰਨਾ ਕਿ ਹੁਣ।
ਹਾਂਜੀ, ਪਰ ਬਹੁਤ ਦੇਰ ਤੋਂ ਢਿੱਲੇ ਸੀਗੇ ਜੀ। ਸਾਡੀ ਫਿਲਮ ਹੁਣ ਪਿੱਛੇ ਸ਼ੂਟ ਵੀ ਹੋਈ ਸੀਗੀ, ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀ ਕਿ, ਪਰ ਉਦੋਂ ਵੀ ਥੋੜ੍ਹੇ ਢਿੱਲੇ ਸੀਗੇ, ਜਿਹਦੇ ਕਰਕੇ ਉਹਨਾਂ ਤੋਂ ਬਿਨਾਂ ਸਾਨੂੰ ਫਿਰ ਫਿਲਮ ਸ਼ੂਟ ਕਰਨੀ ਪਈ। ਚਲੋ, thank you.